ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਅਸੀਂ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਸੀ ਜਿਹੜੀ Sikh society Calgary south West Gurdwara ਦੀ ਰੈਨੋਵੇਸ਼ਨ ਦੇ ਸੰਬੰਧ 'ਚ ਹੈ। ਉਹ ਅਸੀਂ ਮੋਸਟਲੀ ਇਸ ਗੱਲ ਤੋਂ ਸਾਰੇ ਜਾਣੂ ਹੀ ਹਾਂ, ਕਾਫੀ ਦੇਰ ਤੋਂ ਇਹਦਾ ਪ੍ਰਚਾਰ ਤੇ ਪ੍ਰਸਾਰ ਚੱਲ ਰਿਹਾ ਵੀ ਆਪਾਂ ਉਹ ਗੁਰਦੁਆਰਾ ਸਾਹਿਬ ਜੀ ਦੀ ਜਿਹੜੀ ਬਿਲਡਿੰਗ ਹੁਣ ਪੁਰਾਣੀ ਹੋ ਚੁੱਕੀ ਹੈ, ਲਗਭਗ ਪੰਜਾਹ ਸਾਲ ਪੁਰਾਣੀ ਹੈ, ਔਰ ਇਹ ਅਲਬਰਟਾ ਦਾ ਪਹਿਲਾ ਗੁਰਦੁਆਰਾ ਹੈ ਜਿਹੜਾ ਸਾਡੇ ਵਡੇਰਿਆਂ ਨੇ ਇੱਥੇ ਐਸਟੈਬਲਿਸ਼ ਕੀਤਾ ਤੇ ਜਿੱਥੋਂ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਫੈਲਿਆ ਤੇ ਹੁਣ ਵੀ ਜਾਰੀ ਹੈ। ਤੋ ਉਹਦੀ ਰੈਨੋਵੇਸ਼ਨ ਵਾਸਤੇ ਸਾਰੇ ਪੰਜਾਬੀ ਮੀਡੀਆ ਨੂੰ ਐਡਮਿੰਟਨ ਤੇ calgary ਦੇ ਨੂੰ ਬੇਨਤੀ ਕੀਤੀ ਗਈ ਸੀ ਮੈਨੇਜਮੈਂਟ ਵੱਲੋਂ। ਹੁਣ ਵੀ ਅਸੀਂ ਸਾਰੇ ਉਹਨਾਂ ਦੇ ਸਹਿਯੋਗ ਦੇ ਨਾਲ ਆਪਣੀ ਗੱਲ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਉਹ ਮੀਡੀਆਥੋਨ ਹੋ ਰਹੀ ਹੈ ਨੌ ਤਰੀਕ ਨੂੰ ਔਰ ਸਾਰਾ ਪੰਜਾਬੀ ਮੀਡੀਆ ਗੁਰਦੁਆਰਾ ਸਾਹਿਬ ਉਸ ਦਿਨ ਹਾਜ਼ਰ ਹੋਏਗਾ। ਆਪ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਉਹਦੇ ਵਿੱਚ ਆਪਣਾ ਤਨ ਮਨ ਤੇ ਧਨ ਦੇ ਨਾਲ ਸਹਿਯੋਗ ਕਰੋ। ਵੱਧ ਤੋਂ ਵੱਧ ਸਹਿਯੋਗ ਕਰਨਾ ਆਪਾਂ ਸਾਰਿਆਂ ਨੇ। ਇੱਕ ਤੇ ਉਹ ਸਾਡੀ ਵਿਰਾਸਤ ਹੈ ਪੁਰਾਣੀ ਅਲਬਰਟਾ ਦੀ ਸਿੱਖ ਇੰਸਟੀਟਿਊਸ਼ਨ ਦੇ ਪੁਆਇੰਟ ਆਫ ਵਿਊ ਤੋਂ, ਕਿਉਂਕਿ ਉਹ ਪਹਿਲਾ ਗੁਰਦੁਆਰਾ ਹੈ, ਤੇ ਦੂਸਰਾ ਇਹ ਹੈ ਵੀ ਹੁਣ ਸਮੇਂ ਦੇ ਹਾਣੀ ਬਣਾਉਣ ਵਾਸਤੇ ਉਸ ਸੰਸਥਾ ਨੂੰ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ, ਤੇ ਉਹਦੇ ਵਾਸਤੇ ਇਹ ਮਾਇਆ ਜਿਹੜੀ ਉਹ ਪਹਿਲੀ ਪ੍ਰਾਇਓਰਟੀ ਹੁੰਦੀ ਹੈ, ਅਸੀਂ ਸਾਰੇ ਇਸ ਗੱਲੋਂ ਜਾਣੂ ਹਾਂ। ਤੋ ਆਪ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਉਹਦੇ ਵਿੱਚ ਸਹਿਯੋਗ ਕਰੋ ਤੇ ਉਸ ਦਿਨ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚੋ। ਸਾਰਿਆਂ ਮੀਡੀਆ ਪਰਸਨਸ ਜਿਹੜੇ ਇਹਦੇ ਵਿੱਚ ਸਹਿਯੋਗ ਕਰ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਅਸੀਂ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਸੀ ਜਿਹੜੀ Sikh society Calgary south West Gurdwara ਦੀ ਰੈਨੋਵੇਸ਼ਨ ਦੇ ਸੰਬੰਧ 'ਚ ਹੈ। ਉਹ ਅਸੀਂ ਮੋਸਟਲੀ ਇਸ ਗੱਲ ਤੋਂ ਸਾਰੇ ਜਾਣੂ ਹੀ ਹਾਂ, ਕਾਫੀ ਦੇਰ ਤੋਂ ਇਹਦਾ ਪ੍ਰਚਾਰ ਤੇ ਪ੍ਰਸਾਰ ਚੱਲ ਰਿਹਾ ਵੀ ਆਪਾਂ ਉਹ ਗੁਰਦੁਆਰਾ ਸਾਹਿਬ ਜੀ ਦੀ ਜਿਹੜੀ ਬਿਲਡਿੰਗ ਹੁਣ ਪੁਰਾਣੀ ਹੋ ਚੁੱਕੀ ਹੈ, ਲਗਭਗ ਪੰਜਾਹ ਸਾਲ ਪੁਰਾਣੀ ਹੈ, ਔਰ ਇਹ ਅਲਬਰਟਾ ਦਾ ਪਹਿਲਾ ਗੁਰਦੁਆਰਾ ਹੈ ਜਿਹੜਾ ਸਾਡੇ ਵਡੇਰਿਆਂ ਨੇ ਇੱਥੇ ਐਸਟੈਬਲਿਸ਼ ਕੀਤਾ ਤੇ ਜਿੱਥੋਂ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਫੈਲਿਆ ਤੇ ਹੁਣ ਵੀ ਜਾਰੀ ਹੈ। ਤੋ ਉਹਦੀ ਰੈਨੋਵੇਸ਼ਨ ਵਾਸਤੇ ਸਾਰੇ ਪੰਜਾਬੀ ਮੀਡੀਆ ਨੂੰ ਐਡਮਿੰਟਨ ਤੇ calgary ਦੇ ਨੂੰ ਬੇਨਤੀ ਕੀਤੀ ਗਈ ਸੀ ਮੈਨੇਜਮੈਂਟ ਵੱਲੋਂ। ਹੁਣ ਵੀ ਅਸੀਂ ਸਾਰੇ ਉਹਨਾਂ ਦੇ ਸਹਿਯੋਗ ਦੇ ਨਾਲ ਆਪਣੀ ਗੱਲ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਉਹ ਮੀਡੀਆਥੋਨ ਹੋ ਰਹੀ ਹੈ ਨੌ ਤਰੀਕ ਨੂੰ ਔਰ ਸਾਰਾ ਪੰਜਾਬੀ ਮੀਡੀਆ ਗੁਰਦੁਆਰਾ ਸਾਹਿਬ ਉਸ ਦਿਨ ਹਾਜ਼ਰ ਹੋਏਗਾ। ਆਪ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਉਹਦੇ ਵਿੱਚ ਆਪਣਾ ਤਨ, ਮਨ ਤੇ ਧਨ ਦੇ ਨਾਲ ਸਹਿਯੋਗ ਕਰੋ। ਵੱਧ ਤੋਂ ਵੱਧ ਸਹਿਯੋਗ ਕਰਨਾ ਆਪਾਂ ਸਾਰਿਆਂ ਨੇ। ਇੱਕ ਤੇ ਉਹ ਸਾਡੀ ਵਿਰਾਸਤ ਹੈ ਪੁਰਾਣੀ ਅਲਬਰਟਾ ਦੀ, sikh ਇੰਸਟੀਟਿਊਸ਼ਨ ਦੇ ਪੁਆਇੰਟ ਆਫ View ਤੋਂ, ਕਿਉਂਕਿ ਉਹ ਪਹਿਲਾ ਗੁਰਦੁਆਰਾ ਹੈ। ਤੇ ਦੂਸਰਾ ਇਹ ਹੈ ਵੀ ਹੁਣ ਸਮੇਂ ਦੇ ਹਾਣੀ ਬਣਾਉਣ ਵਾਸਤੇ ਉਸ ਸੰਸਥਾ ਨੂੰ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ, ਤੇ ਉਹਦੇ ਵਾਸਤੇ ਇਹ ਮਾਇਆ ਜਿਹੜੀ ਉਹ ਪਹਿਲੀ ਪ੍ਰਾਇਓਰਟੀ ਹੁੰਦੀ ਹੈ, ਅਸੀਂ ਸਾਰੇ ਇਸ ਗੱਲੋਂ ਜਾਣੂ ਆ। ਤੋ ਆਪ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਉਹਦੇ ਵਿੱਚ ਸਹਿਯੋਗ ਕਰੋ ਤੇ ਉਸ ਦਿਨ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚੋ। ਸਾਰਿਆਂ ਮੀਡੀਆ ਪਰਸਨਸ ਜਿਹੜੇ ਇਹਦੇ ਵਿੱਚ ਸਹਿਯੋਗ ਕਰ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।